ਇਸ ਵੇਲੇ ਮੌਜੂਦ ਹਾਂ ਹਲਕਾ ਦਸੂਹਾ ਦਾ ਪਿੰਡ ਸਵਾਰ ਵਿਖੇ, ਜਿੱਥੇ ਕਿ ਅੱਜ ਹਾਜੀਪੁਰ ਤੋਂ ਸਵਾਰ ਰੋਡ ਦਾ ਨੀਂਹ ਪੱਥਰ ਰੱਖਿਆ ਹੈ। ਦੱਸ ਦਈਏ, ਕਾਫੀ ਲੰਬੇ ਸਮੇਂ ਤੋਂ ਇਹ ਜੋ ਰੋਡ ਟੁੱਟਿਆ ਹੋਇਆ ਸੀ, ਅੱਜ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਇਹ ਨੀਂਹ ਪੱਥਰ ਰੱਖਿਆ ਗਿਆ। ਗੱਲਬਾਤ ਕਰਦੇ ਹਾਂ। ਸਰ, ਅੱਜ ਨੀਂਹ ਪੱਥਰ ਰੱਖਿਆ ਗਿਆ ਹਾਜੀਪੁਰ ਤੋਂ ਸਵਾਰ ਰੋਡ ਦਾ, ਕੀ ਕਹਿਣਾ?
ਅੱਜ ਸਾਡੇ ਹਾਜੀਪੁਰ ਬਲਾਕ ਦੇ ਲੋਕਾਂ ਦੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਦੀ ਡਿਮਾਂਡ ਸੀਗੀ ਸਾਰੇ ਲੋਕਾਂ ਦੀ, ਇਸ ਇਲਾਕੇ ਦੇ ਲੋਕਾਂ ਦੀ ਵੀ ਔਰ ਜਿਹੜੇ ਬਾਹਰੋਂ ਲੋਕ ਆਉਂਦੇ ਸੀਗੇ ਉਹਨਾਂ ਦੇ ਲੋਕਾਂ ਦੀ ਵੀ ਬੜੀ ਡਿਮਾਂਡ ਸੀਗੀ ਕਿ ਹਾਜੀਪੁਰ ਤੋਂ ਜਿਹੜਾ ਸਵਾਰ ਵਾਲੀ ਸੜਕ ਹੈ, ਮੇਨ ਰੋਡ ਆ, ਇਹਦੇ ਹਾਲਾਤ ਬਹੁਤ ਲੰਬੇ ਸਮੇਂ ਤੋਂ ਮਾੜੇ ਸੀਗੇ ਔਰ ਅੱਜ ਸਰਕਾਰ ਦੇ ਸਹਿਯੋਗ ਦੇ ਨਾਲ ਅੱਜ ਇਹ ਸੜਕ ਦਾ ਜਿਹੜਾ ਕੰਮ ਆ ਆਪਾਂ ਸ਼ੁਰੂ ਕਰਵਾਇਆ ਔਰ ਬਹੁਤ ਜਲਦੀ ਜਿਹੜੀ ਇਹ ਰੋਡ ਆ ਇਹ ਬਣ ਕੇ ਇਹ ਲੋਕਾਂ ਨੂੰ ਦਿੱਤਾ ਜਾਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਜਿਹੜੀ ਸਹੂਲਤ ਆ, ਆਉਣ ਜਾਣ ਵਾਸਤੇ ਪਰੇਸ਼ਾਨੀ ਸੀਗੀ, ਲੋਕਾਂ ਨੇ ਰਾਹ ਹੀ ਛੱਡਤਾ ਸੀਗਾ, ਇਧਰੋਂ ਆਉਣੋਂ ਹੀ ਹਟ ਗਏ ਸੀਗੇ ਲੋਕ। ਸੋ ਲੋਕਾਂ ਵਾਸਤੇ ਬੜੀ ਵੱਡੀ ਸਹੂਲਤ ਮਿਲੂਗੀ।
ਸਰ, ਕਿੰਨੇ ਲੱਖ ਰੁਪਏ ਲੱਗ ਕੇ ਰੋਡ ਤਿਆਰ ਹੋਵੇਗਾ?
ਇਹ ਤਕਰੀਬਨ 92 ਕੁ ਲੱਖ ਰੁਪਏ ਇਸ ਰੋਡ ਦੇ ਉੱਤੇ ਲੱਗਣਾ। ਵਿੱਚੋਂ ਮੇਨਟੇਨੈਂਸ ਵੀ ਜਿਹੜੀ 5 ਸਾਲ ਦੀ ਆ ਉਹ ਠੇਕੇਦਾਰ ਨੇ ਕਰਨੀ ਹੈ ਔਰ 82 ਕੁ ਲੱਖ ਰੁਪਈਆ ਉਹਦੀ ਮੇਨ ਰੋਡ ਦਾ ਸੜਕ ਦਾ ਹੈ ਔਰ ਬਾਕੀ ਜਿਹੜੀ ਰਿਮੇਨਿੰਗ ਅਮਾਉਂਟ ਆ ਉਹਦੀ ਮੇਨਟੇਨੈਂਸ ਦਾ ਹੈ। ਮੇਨਟੇਨੈਂਸ ਵੀ ਠੇਕੇਦਾਰ ਨੇ 5 ਸਾਲ ਜਿੱਥੋਂ ਵੀ ਟੁੱਟੂਗੀ ਉਹ ਉਹਨੂੰ ਬਣਾ ਕੇ ਦਊ।
ਲੋਕਾਂ ਦੇ ਦਿਲਾਂ ਵਿੱਚ, ਲੋਕਾਂ ਦੇ ਮਨਾਂ 'ਚ ਬਹੁਤ ਰੋਸ ਸੀ ਸੜਕ ਨੂੰ ਲੈ ਕੇ, ਲੱਗਦਾ ਨਹੀਂ ਅੱਜ ਕਿਤੇ ਨਾ ਕਿਤੇ ਉਹ ਲੋਕਾਂ ਦਾ ਰੋਸ ਖਤਮ ਹੋਵੇਗਾ?
ਕੋਈ ਨਹੀਂ, ਲੋਕਾਂ ਦਾ ਰੋਸ ਮੇਰੇ ਨਾਲ ਹੀ ਸੀਗਾ। ਮੈਂ ਲੋਕਾਂ ਦਾ ਨੁਮਾਇੰਦਾ ਹਾਂ, ਲੋਕਾਂ ਨੇ ਮੈਨੂੰ ਚੁਣ ਕੇ ਭੇਜਿਆ ਔਰ ਲੋਕ ਜਿਹੜੇ ਆ ਸਾਡੇ ਪਰਿਵਾਰ ਦੇ ਮੈਂਬਰ ਆ ਔਰ ਪਰਿਵਾਰਾਂ ਦੇ ਨਾਲ ਹੀ ਰੋਸ ਹੁੰਦਾ ਹੈ ਔਰ ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਰੋਸ ਜਿਹੜਾ ਮੇਰੇ ਸਿਰ ਮੱਥੇ ਆ ਔਰ ਰੋਸ ਵੀ ਅੱਜ ਉਹਨਾਂ ਦਾ ਦੂਰ ਕਰਕੇ ਖੁਸ਼ੀ ਦੀ ਖਬਰ ਵੀ ਲੋਕਾਂ ਨੂੰ ਵੀ ਦਿੱਤੀ ਹੈ। ਔਰ ਕੋਈ ਗੱਲ ਨਹੀਂ, ਰੋਸ ਜਿਹੜਾ ਵੀ ਕੋਈ ਕੰਮ ਆ, ਲੋਕਾਂ ਨੇ ਮੈਨੂੰ ਸੇਵਾ ਦਿੱਤੀ, ਮੈਂ ਲੋਕਾਂ ਦਾ ਕੰਮ ਕਰਨ ਵਾਸਤੇ ਮੇਰੀ ਜ਼ਿੰਮੇਵਾਰੀ ਆ, ਮੇਰਾ ਫਰਜ਼ ਵੀ ਆ, ਮੇਰੀ ਡਿਊਟੀ ਵੀ ਆ। ਮੈਂ ਆਪਣੇ ਫਰਜ਼ ਪ੍ਰਤੀ ਵੀ ਔਰ ਡਿਊਟੀ ਪ੍ਰਤੀ ਵੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਔਰ ਜਿਹੜਾ ਵੀ ਰੋਸ ਹੈ ਅੱਜ ਦੂਰ ਕਰਤਾ ਲੋਕਾਂ ਨੂੰ।
ਲੋਕਾਂ ਵੱਲੋਂ ਮੁਸ਼ਕਲਾਂ ਵੀ ਦੱਸੀਆਂ ਗਈਆਂ।
ਹਾਂਜੀ, ਲੋਕਾਂ ਨੂੰ ਜਿੱਥੇ ਵੀ ਮਿਲਦੇ ਆ, ਲੋਕਾਂ ਦੀਆਂ ਮੁਸ਼ਕਲਾਂ ਬੜੇ ਲੰਬੇ ਸਮੇਂ ਦੀਆਂ, ਹਰ ਬੰਦੇ ਨੂੰ ਆਪਣੀ ਆਪਣੀ ਮੁਸ਼ਕਲ ਆ, ਉਹਨਾਂ ਦੀ ਸੁਣੀ ਦੀ ਵੀ ਹੈ ਔਰ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕਰੀ ਹੈ।
ਪਿੰਡ ਸ਼ੇਖਾ ਮੱਤਾ ਸਨੇੜਾ ਵਿਖੇ ਵੀ ਸੀਵਰੇਜ ਦਾ ਉਦਘਾਟਨ ਕੀਤਾ ਜਾ ਰਿਹਾ ਅੱਜ।
ਹਾਂਜੀ, ਉੱਥੇ ਜਿਹੜਾ ਇਹੀ ਰੋਡ ਆ ਹਾਜੀਪੁਰ ਤੋਂ ਸਵਾਰ ਵਾਲਾ ਹੀ, ਸ਼ੇਖਾ ਮੱਤਾ ਪਿੰਡ ਸਨੇੜਾ ਸਾਡਾ ਆਉਂਦਾ ਰਸਤੇ ਦੇ ਵਿੱਚ, ਉੱਥੇ ਨਿਕਾਸੀ ਆ ਜਿਹੜੀ ਸਾਰੀ ਸੜਕ ਦੇ ਉੱਤੇ ਸੀ ਔਰ ਅਸੀਂ ਪਹਿਲਾਂ ਉਹ ਨਿਕਾਸੀ ਦਾ ਹੱਲ ਕਰਵਾ ਕੇ ਸੀਵਰੇਜ ਦਾ ਕੰਮ ਸ਼ੁਰੂ ਕਰ ਰਹੇ ਹਾਂ, ਫਿਰ ਜਿਹੜੀ ਸੜਕ ਹੈ ਉਹ ਬਣਾਵਾਂਗੇ।
ਤੇ ਕਦੋਂ ਤੱਕ ਰੋਡ ਦਾ ਕੰਮ ਸ਼ੁਰੂ ਹੋ ਜਾਏਗਾ?
ਇਹ ਇੱਕ ਦੋ ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਕਰਕੇ ਨੈਕਸਟ ਮੰਥ ਅਸੀਂ ਇਹਦੇ ਉੱਤੇ ਲੁੱਕ ਦਾ ਕੰਮ ਹੈ ਜਿਹੜਾ ਪੂਰਾ ਕਰ ਦੇਵਾਂਗੇ।
ਧੰਨਵਾਦ ਜੀ। ਇਹ ਗੱਲਬਾਤ ਕੀਤੀ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ, ਜਿਹਨਾਂ ਨੇ ਕਿਹਾ ਵੀ ਜਲਦੀ ਹੀ ਰੋਡ ਬਣ ਕੇ ਇਹ ਤਿਆਰ ਹੋਵੇਗਾ ਔਰ ਇਸ ਤੋਂ ਬਾਅਦ ਪਿੰਡ ਸ਼ੇਖਾ ਮੱਤਾ ਵੀ ਇਹ ਸੀਵਰੇਜ ਦਾ ਉਦਘਾਟਨ ਕੀਤਾ ਜਾਵੇਗਾ। ਤੁਸੀਂ ਦੇਖਦੇ ਰਹੋ Punjab Nation News.